ਜਿਸ ਸਮੇਂ Guru Nanak ਸਾਹਿਬ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਮੋਦੀ ਦੀ ਕਿਰਤ ਕਰ ਰਹੇ ਸਨ, ਕਿਉਂਕਿ ਸਮਾਜ ਦੇ ਵਿੱਚ ਮੈਂ ਮੈਂ ਤੇ ਹੈ, ਜੇ ਇਹਨੂੰ ਤੂੰ ਤੂੰ ਕਹਿਣ ਦੀ ਜਾਚ ਆ ਜਾਵੇ ਤੇ ਸ਼ਾਇਦ ਇਹਦਾ ਜ਼ਿੰਦਗੀ ਦਾ ਢੰਗ ਤਰੀਕਾ ਬਦਲ ਜਾਵੇ। Guru Nanak ਸਾਹਿਬ ਨੇ ਤੇਰਾ ਤੇਰਾ ਕਹਿਣਾ ਸਿਖਾ ਲਿਆ, ਮੇਰਾ ਨਹੀਂ ਹੈ, ਜੋ ਕੁਝ ਹੈ ਸਭ ਕੁਝ ਤੇਰਾ। ਜਦੋਂ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਮੋਦੀ ਦੀ ਕਿਰਤ ਕਰਦੇ ਆ ਤੇ ਸਤਿਗੁਰੂ ਅਸੀਂ ਵੇਖਦੇ ਆ ਵੀ ਛਾਬੇ ਭਰ ਭਰ ਕੇ ਜਿਹੜਾ ਆਇਆ ਆ ਵੀ ਤੇਰਾ, ਆ ਵੀ ਤੇਰਾ, ਆ ਵੀ ਤੇਰਾ। ਇੱਕ ਨੇ Guru Nanak ਸਾਹਿਬ ਦੀ ਬਾਂਹ ਫੜ ਲਈ ਜਦੋਂ ਵੰਡ ਰਹੇ ਸਨ, ਨੇਤਰ ਬੰਦ, ਭਰ ਭਰ ਕੇ ਤੱਕੜੀ ਦੇ ਛਾਬਿਆਂ ਅਨਾਜ ਤੇ ਉਹ ਲੋਕਾਂ 'ਚ ਵੰਡਦੇ ਸੀ, ਇਹ ਵੀ ਤੇਰਾ, ਇਹ ਵੀ ਤੇਰਾ, ਤੇਰਾ, ਤੇਰਾ। ਕਿਸੇ ਨੇ ਬਾਂਹ ਫੜ ਕੇ ਆਖਿਆ, Nanak ਜਿੱਦਾਂ ਤੂੰ ਵੰਡਦਾ ਪਿਆ ਵਾਂ ਲੁੱਟਿਆ ਜਾਵੇਂਗਾ, ਇਦਾਂ ਤੇ ਬਰਬਾਦ ਹੋ ਜਾਏਗਾ, ਮੋਦੀ ਖਾਨਾ ਖਾਲੀ ਹੋ ਜਾਊਗਾ, ਸਾਰਿਆਂ ਨੂੰ ਛਾਬੇ ਭਰ ਭਰ ਦੇਈ ਜਾਣਾ। ਸਤਿਗੁਰਾਂ ਨੇ ਪਾਵਨ ਨੂਰਾਨੀ ਨੇਤਰਾਂ ਨੂੰ ਖੋਲ੍ਹਿਆ ਤੇ ਕਹਿਣ ਲੱਗੇ, ਭਲਿਆ ਸੰਸਾਰ ਜਦੋਂ ਵੀ ਬਰਬਾਦ ਹੋਇਆ ਇਹ ਮੈਂ ਮੈਂ ਕਰਕੇ ਹੋਇਆ ਹੈ, ਇਹਨੂੰ ਤੂੰ ਤੂੰ ਕਹਿਣ ਦੀ ਜਾਚ ਹੀ ਨਹੀਂ ਆਈ। ਮਾਤਾ ਪਿਤਾ ਘਰ ਬਣਾਉਂਦੇ ਬਜ਼ੁਰਗ ਹੋ ਜਾਂਦੇ ਆ, ਜਦੋਂ ਬਜ਼ੁਰਗ ਹੋ ਜਾਂਦੇ ਆ ਫਿਰ ਲੋਕ ਪੁੱਛਦੇ ਮਾਂ ਕਿੱਧਰ ਰਹਿੰਦੀ, ਵੱਡਾ ਕਹਿੰਦਾ ਮੇਰੇ ਵੱਲ ਰਹਿੰਦੀ, ਨਿੱਕਾ ਕਹਿੰਦਾ ਪਿਓ ਮੇਰੇ ਵੱਲ ਰਹਿੰਦਾ। ਭਲਿਓ ਜੇ ਅਕਲ ਹੋਵੇ ਤੇ ਗੱਲ ਸਮਝ ਆ ਜਾਵੇ ਵੀ ਮੇਰਾ ਤੇ ਹੈ ਹੀ ਕੁਝ ਨਹੀਂ, ਸਾਰੀ ਤੇ ਇਹਨਾਂ ਦੀ ਜ਼ਿੰਦਗੀ ਦੀ ਮਿਹਨਤ ਸੀ। ਤੇ ਜੇ ਇਹ ਗੱਲ ਆ ਜਾਵੇ ਵੀ ਭਲਿਆ ਅਸੀਂ ਮਾਂ ਪਿਓ ਨੂੰ ਕੌਣ ਹੁੰਨੇ ਆ ਰੱਖਣ ਵਾਲੇ, ਮਾਂ ਪਿਓ ਨੇ ਸਾਨੂੰ ਰੱਖਿਆ ਹੋਇਆ, ਅਸੀਂ ਉਹਨਾਂ ਦੇ ਘਰ ਰਹਿ ਰਹੇ ਹਾਂ, ਗੱਲ ਤੇ ਕੱਖ ਵੀ ਨਹੀਂ ਆ, ਬਸ ਮੈਂ ਛੱਡਣ ਦੀ ਗੱਲ ਆ, ਮੇਰਾ ਘਰ ਨਹੀਂ ਇਹਨਾਂ ਦਾ, ਗੱਲ ਇੰਨੀ ਕੁ ਆ। ਸਤਿਗੁਰਾਂ ਨੇ ਆਖਿਆ ਜਦੋਂ ਵੀ ਸਮਾਜ ਬਰਬਾਦ ਹੋਇਆ ਵਾ ਮੈਂ ਮੈਂ ਕਰਕੇ ਹੋਇਆ। ਚੰਡੀਗੜ੍ਹ ਦੇ ਵਿੱਚ ਪਿੱਛੇ ਜੇ ਸਰਵੇ ਹੋਇਆ, ਸੌ ਦੇ ਵਿੱਚੋਂ ਪਝੱਤਰ ਤਲਾਕ ਹੋ ਗਏ ਤੇ ਬਹੁਤੇ ਤਲਾਕਾਂ ਦਾ ਰੀਜ਼ਨ ਪਤਾ ਕੀ ਸੀ? ਮੇਰੀ ਭੈਣ ਵੱਧ ਕਮਾ ਰਹੀ ਆ, ਵੀਰ ਘੱਟ ਕਮਾ ਰਿਹਾ ਵਾ। ਉਹ ਗੱਲ-ਗੱਲ ਤੇ ਕਹਿੰਦੀ ਕਹਿੰਦੀ ਮੈਂ ਤੇਰੇ ਤੋਂ ਕੀ ਲੈਣਾ, ਮੈਂ ਬਥੇਰਾ ਕਮਾ ਲੈਂਦੀ ਹਾਂ। ਸਤਿਗੁਰ ਕਹਿੰਦੇ ਜਦੋਂ ਵੀ ਸਮਾਜ ਤੇ ਜੇ ਗੱਲ ਇਹ ਸਮਝ ਹੋਵੇ ਵੀ ਗ੍ਰਸਤ ਜੀਵਨ ਦੀ ਗੱਡੀ ਤੇ ਦੋਵਾਂ ਦੀ ਇੱਕੋ ਹੀ ਆ, ਧੱਕਾ ਦੋਵਾਂ ਨੇ ਇੱਕੋ ਨੂੰ ਇੱਕੋ ਗੱਡੀ ਨੂੰ ਲਾਉਣਾ ਵਾ, ਦੋਵਾਂ ਦੇ ਬੱਚੇ ਇੱਕ ਨੇ, ਪਰਿਵਾਰ ਇੱਕ ਆ, ਇਸ ਪਰਿਵਾਰ ਨੂੰ ਅੱਗੇ ਲੈ ਕੇ ਜਾਣਾ, ਫਿਰ ਮੇਰੀ ਮੇਰੀ ਦੀ ਗੱਲ ਹੀ ਕਾਹਦੀ ਆ। ਪਰ ਹਉਮੈ ਜਿਹੜੀ ਆ, ਇਹ ਮੈਂ ਮੈਂ ਜਿਹੜੀ ਆ, ਇਹ ਫਿਰ ਥਾਣਿਓਂ ਪਠਾਣੀ ਕਰਦੀ ਆ, ਕੋਰਟ ਕਚਹਿਰਿਆਂ 'ਚ ਜਲੂਸ ਕੱਢ ਦਿੰਦੀ ਬੰਦੇ ਦਾ, ਬੰਦੇ ਨੂੰ ਪਤਾ ਹੀ ਨਹੀਂ ਲੱਗ ਜਾ ਲੱਗਦਾ, ਹੰਕਾਰ ਇਹਦੇ ਰਿਸ਼ਤਿਆਂ ਨੂੰ ਖਾ ਜਾਂਦਾ, ਇਹਨੂੰ ਬਰਬਾਦ ਕਰ ਦਿੰਦਾ। ਜਦੋਂ ਕੁ ਨੂੰ ਕਿਤੇ ਜਾ ਕੇ ਸਮਝ ਆਉਂਦੀ ਆ, ਉਦੋਂ ਉਦੋਂ ਤੱਕ ਜ਼ਿੰਦਗੀ ਦਾ ਵੱਡਾ ਸਫ਼ਰ ਜਿਹੜਾ ਉਹ ਲੰਘ ਗਿਆ ਹੁੰਦਾ। ਸਾਹਿਬ ਨੇ ਆਖਿਆ ਬੰਦਾ ਜਦੋਂ ਮਰਦਾ ਮੈਂ ਮੈਂ ਕਰਕੇ ਮਰਦਾ, ਜੇ ਤੂੰ ਤੂੰ ਕਹਿਣ ਦੀ ਜਾਚ ਆ ਜਾਵੇ ਤੇ ਇਹ ਮਰਦਾ ਨਹੀਂ।